ਬਾਪੂ ਜੀ ਕੀ ਨਾਮ ਹੈ ਜੀ ਮੇਰਾ ਗਵਿੰਦ ਲਾਲ ਕਿਹੜਾ ਪਿੰਡ ਹੈ ਸਹਿਜੋ ਮਾਜਰਾ ਅੱਜ ਕੱਟ ਕਿਤਾ ਕੀ ਕਰਨਾ ਹੈ ਕੱਟ ਗਿਆ ਜੀ ਸਾਡੇ ਮਾਤਾ ਸੀਤਲਾ ਮਾਤਾ ਮੰਦਿਰ ਪਰਾਚੀਨ ਤੋਂ ਲੋਕ ਇੱਥੇ ਪੂਜਾ ਕਰਦੇ ਨੇ ਕੱਲ ਨੂੰ ਪੜਾਹਰਾ ਕਰਨਾ ਸੀ ਇਸੇ ਕਰਕੇ ਮੈਂ ਲੈਟਾਂ ਜਗਾਉਣ ਵਾਤੇ ਸ਼ਾਮੇ 5 ਵਜੇ ਲੈਟ ਜਗਾ ਕੇ ਜੋਤ ਲਾ ਕੇ ਘਰ ਚ ਲੈ ਗਿਆ ਸਵੇਰੇ ਆ ਕੇ ਸਵੇਰ 5:20 ਤੇ ਦੇਖਿਆ ਤਾਂ ਮੰਦਿਰ ਦਾ ਗੱਲਾਂ ਨਹੀਂ ਸੀ ਤੁਸੀਂ ਜਦੋਂ ਸਵੇਰੇ ਆ ਕੇ ਦੇਖਿਆ ਕਿਸੇ ਨੂੰ ਸੁਝਾਇਆ ਕੀਤਾ ਜੀ ਹਾਂ ਅਲ ਦੋਲੇ ਗੋਂਡੀਆਂ ਨੂੰ ਜੋ ਵੀ ਗੋਂਡੀ ਸੀਗੇ ਸਾਡੇ ਪਿੰਛਾਪਾਂ ਉਹਨੂੰ ਠਾਕੇ ਲੈਂਦਾ ਆ ਕੇ ਦੇਖਿਆ ਤਾਂ ਵਾਕਈ ਗੱਲਾਂ ਹੈ ਨਹੀਂ ਸੀ ਰਿਪੋਰਟ ਲਖਾਤੀ ਹੈ ਹਾਂ ਉਹਦੇ ਬਾਅਦ ਰਿਪੋਰਟ ਲਖਾਤੀ ਸਰਪੰਚ ਸਾਹਿਬ ਦੇ ਕੋਲ ਜਾ ਕੇ ਅਸੀਂ ਬੇਨਤੀ ਕਰਕੇ ਜੋ ਵੀ ਸਾਨੂੰ ਉਹਨੇ ਦੱਸਿਆ ਸੀ ਚੌਕੀ ਜਾ ਕੇ ਰਿਪੋਰਟ ਲਖਾਏ ਆ ਮੰਦਿਰ ਦੇ ਵਿੱਚ ਕੋਈ ਕੈਮਰਾ ਲੱਗੇ ਹੋਏ ਕੈਮਰਾ ਕੋਈ ਨਹੀਂ ਸੀ ਪ੍ਰਸ਼ਾਸਨ ਤੋਂ ਕੀ ਮੰਗੇ ਜੀ ਤੁਹਾਡੀ ਅਸੀਂ ਬੇਨਤੀ ਕਰਦੇ ਆ ਵੀ ਇਹੋ ਜਿਹੇ ਚੋਰਾਂ ਨੂੰ ਚਾਹੇ ਕੋਈ ਨਸ਼ੀੜੀ ਆ ਚਾਹੇ ਕੋਈ ਕਿਸੇ ਕਿਸਮ ਦੀ ਕਰਕੇ ਚੋਰੀ ਗੱਲਾਂ ਪਟਕੇ ਲੈ ਗਿਆ ਬੇਨਤੀ ਕਰਦੇ ਆ ਵੀ ਇਹੋ ਜਿਹੇ ਚੋਰਾਂ ਨੂੰ ਫੜਿਆ ਜਾਵੇ ਕਾਸ਼ ਕਿ ਪਿੰਡ ਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਅਹਿਜਾਨ ਹੋਣੀ ਘਟਨਾ ਘਟੇ ਬੇਨਤੀ ਕਰਦੇ ਆ ਪ੍ਰਸ਼ਾਸਨ ਤੋਂ ਕੀ ਮੰਗ ਲਈ ਜੋੜੀ ਅਸੀਂ ਬੇਨਤੀ ਕਰਦੇ ਆ ਵੀ ਇਹ ਜੇ ਚੋਰਾਂ ਨੂੰ ਚਾਹੇ ਕੋਈ ਨਸ਼ੀੜੀ ਆ ਚਾਹੇ ਕੋਈ ਕਿਸੇ ਕਿਸਮ ਦੀ ਕਰਕੇ ਚੋਰੀ ਗੱਲਾਂ ਪੱਟ ਕੇ ਲੈ ਗਿਆ ਬੇਨਤੀ ਕਰਦੇ ਆ ਵੀ ਇਹ ਜੇ ਚੋਰਾਂ ਨੂੰ ਫੜਿਆ ਜਾਵੇ ਕਾਸ਼ ਕਿ ਪਿੰਡ ਦੇ ਵਿੱਚ ਕਿਸੇ ਕਿਸੇ ਦੀ ਕੋਈ ਵੀ ਅਹਿਜਾਨ ਹੋਣੀ ਘਟਨਾ ਨਾ ਘਟੇ ਬੇਨਤੀ ਕਰਦੇ ਆ ਹਾਂਜੀ ਸਰ ਕੀ ਨਾਮ ਹੈ ਹੈਪੀ ਹਰਮਨ ਸਿੰਘ ਹੈ ਕਿਹੜਾ ਪਿੰਡ ਹੈ ਸਾਜੋ ਮੱਜਰਾ ਪਿੰਡ ਅੱਜ ਕੱਟ ਕੀਤਾ ਕੀ ਕਰਨਾ ਹੈ ਇਹ ਸਾਡਾ ਨਾ ਚੈਪਰਚੀਨ ਕੱਲ੍ਹ ਤੋਂ ਮੰਦਰਾ ਸਾਡਾ ਸਾਜਮਾਧਰਾ ਦੇ ਵਿੱਚ ਤੇ ਇਤਿਹਾਸਿਕ ਮੰਦਿਰ ਆਈ ਤੇ ਅੱਜ ਦਾ ਮੁੱਦਾ ਹੈ ਹੋਇਆ ਹੀ ਆਪਣੇ ਨਾਲ ਕੱਲ ਸੇਵਾਦਾਰ ਸਾਡੇ ਬਾਬਾ ਜੀ ਆਏ ਸੀਗੇ ਆਪਾਂ ਲੈਟਾ ਲੁਟਾ ਲਵਾਈਆਂ ਆਈ ਉਹਰੇ ਤੇ ਭੰਡਾਰਾ ਸੀਗਾ ਸਾਡੇ ਤੇ ਭੰਡਾਰਾ ਸੀਗਾ ਤੇ ਕੱਲ 7:00 ਵਜੇ ਜੀ ਤਿਆਰੀ ਕਰਕੇ ਚਲ ਗਿਆ ਘਰੇ ਤੇ ਅੱਜ ਸਵੇਰੇ ਆ ਕੇ ਦੇਖਿਆ 5:00 ਵਜੇ ਤੇ ਗੱਲਾਂ ਪਟਾਇਆ ਸੀਗਾ ਜੀ ਸਵੇਰੇ ਸਾਜ ਜੀ ਕਿੰਨੇ ਆ ਕੇ ਦੇਖਿਆ ਬਾਬਾ ਜੀ ਨੇ ਦੇਖਿਆ ਜੀ ਸਾਡੇ ਕਿੰਨੇ ਕੁ ਪੈਸੇ ਹੋਣੇ ਲੱਗੇ ਤੇ तकरीबन 15 ਤੋਂ 20-25000 ਹੈਗਾ ਸੀਗਾ ਜੀ ਇਹ ਆਈ ਭੰਡਾਰਾ ਦੇ ਭੰਡਾਰਾ ਆਈ ਜਣਕੇ ਖੋਲਦੋ ਨ ਸਾਲ ਤੋਂ ਬਾਅਦ ਮੈਂ ਤਾਂ ਖੋਲਦੇ ਨਹੀਂ ਗੱਲਾਂ ਕੋਈ ਮੰਦਰ ਦੇ ਵਿੱਚ ਕੈਮਰਾ ਰੱਖਿਆ ਨਹੀਂ ਨਹੀਂ ਬਾਬਾ ਜੀ ਕੈਮਰਾ ਕੋਈ ਨਹੀਂ ਸੀਗਾ ਜੀ ਕੈਮਰੇ ਦੀ ਹੁਣ ਤਿਆਰੀ ਚੱਲ ਰਹੀ ਸੀਗੀ ਆਹ ਭੰਡਾਰਾ ਦੇ ਬਾਬੇ ਦੀ ਕਿਰਪਾ ਹੋਣੀ ਸੀ ਮਾਤਾ ਰਾਣੀ ਵੀ ਤੇ ਕਹਿੰਦੇ ਸੀਗੇ ਵੀ ਲਵਾਨ ਜਿਹੜਾ ਗੱਲਾਂ ਖੋਲ ਕਿੰਨੇ ਟਾਈਮ ਮੱਤ ਖੋਲ ਜੇ ਅਸੀਂ ਇਹ ਭੰਡਾਰਾ ਅੱਜ ਮੈਂ ਸਾਲ ਤੋਂ ਸਾਲ ਹੈ ਜੀ ਕੋਈ ਸੇਵਾਦਾਰ ਹੈਗਾ ਹੀ ਮੰਦਰ ਸੇਵਾਦਾਰ ਕੋਈ ਨਹੀਂ ਜਣਕੇ ਆਪਾਂ ਜਿਵੇਂ ਪਾਪਾ ਸਾਲਵਾ ਭੰਡਾਰਾ ਕਰਾਉਂਦੇ ਆ ਬਾਬਾ ਜੀ ਤੇ ਰਲ ਕੇ ਇਦਾਂ ਹੀ ਆ ਜੀ ਬਸ ਹਮ 50 ਚੋਂ ਤੁਸੇ ਮੰਗ ਕੇ ਆਂ ਮੈਂ ਗਈ ਆਹੀ ਕਰਦਿਆ ਵੀ ਜਿੱਦਾਂ ਦੇ ਹੁਣ ਕੰਮ ਚੱਲ ਰਿਹਾ ਵੀ ਇਹ ਮੈਨੂੰ ਨੱਥ ਪਾਈ ਜਾਣਾ ਚੋਰਾ ਨੂੰ ਤੇ ਅੱਗੇ ਦੇ ਕਿਸੇ ਜਮਿਆ ਮੰਦਰ ਤੇ ਸਾਡੇ ਹੋਇਆ ਤੇ ਇਦਾਂ ਕਿਸੇ ਹੋਰ ਮੰਦਰ ਨੂੰ ਨਿਸ਼ਾਨਾ ਨਾ ਬਣਾਇਆ ਜਾਵੇ